ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਲੋ ਜੀ, ਰਾਤ ਇਹ ਬਾਹਰ ਬੰਨੀਆਂ ਹੋਈਆਂ ਤੀਆਂ ਉੱਧਰ ਪਰਾਂ, ਤੇ ਹੁਣ ਇਹ ਇੱਧਰ ਬੰਨ੍ਹਤੀਆਂ ਸਵੇਰੇ ਨਮਾ ਨਮੂ ਕੇ, ਪਾਣੀ ਪੂਣੀ ਪਿਆ ਕੇ। ਤੇ ਇੱਧਰ ਸੰਨੀ ਖਾਈ ਜਾਂਦੀਆਂ ਨੇ, ਧਾਰਾਂ ਧੂਰਾਂ ਆਪਾਂ ਚੋ ਲੀਆਂ ਤੀਆਂ। ਤੇ ਬਾਕੀ ਵਿਸਾਲ ਆਪਾਂ ਆਪਣਾ ਇੱਧਰ ਬੰਨ੍ਹ ਰੱਖਿਆ। ਤੇ ਬਾਕੀ ਉੱਧਰੋਂ ਮੱਝਾਂ ਦਾ ਫਰਸ਼ ਸਾਫ਼ ਕਰੀਏ, ਸੰਨੀ ਖਾਈ ਜਾਂਦੀਆਂ ਨੇ। ਤੇ ਦਾਣਾ ਵੀ ਕਰਾ ਲਿਆਂਦਾ ਸੀਗਾ, ਦਾਣਾ ਵੀ ਦਿਖਾਉਣਾ ਤੁਹਾਨੂੰ ਆਪਾਂ। ਲੋ ਜੀ, ਦਾਣਾ ਕਰਾ ਲਿਆਂਦਾ ਸੀ, ਦਾਣਾ ਕਰੋ ਚੈੱਕ। ਤੇ ਬਚਦਾ ਆਪਾਂ ਨੇ ਇੱਥੇ ਰੱਖ ਰੱਖਿਆ ਥੈਲੇ 'ਚ, ਤੇ ਬਾਕੀ ਦਾ ਢੋਲ 'ਚ ਪਾ ਰੱਖਿਆ। ਥੱਲੇ ਆਪਾਂ ਤੁਹਾਨੂੰ ਢੋਲ ਦਿਖਾ ਦਈਏ, ਢੋਲ ਪਾ ਰੱਖਿਆ। ਇਹ ਕੱਲੀਆਂ ਮੱਝਾਂ ਮੱਝਾਂ ਦਾ ਜੀ। ਤੇ ਬਾਕੀ ਕੱਟੀਆਂ ਨੂੰ ਤਾਂ ਆਪਾਂ ਇੱਧਰ ਆ ਦਾਣਾ ਲਾ ਦਿੰਨੇ ਆ, ਇਹ ਕੱਟੀਆਂ ਨੂੰ ਲਾ ਦਿੰਨੇ ਆ, ਵਿੱਚੇ ਕੱਟਿਆਂ ਨੂੰ। ਤੇ ਬਾਕੀ ਰਾਤ ਹੈਗੀਆਂ ਤੀਆਂ ਹੀ ਇਹ ਇੱਥੇ। ਤੇ ਆ ਮਾੜਾ ਜਿਹਾ ਗੋਹਾ ਗੂਹਾ ਇਕੱਠਾ ਕਰਕੇ ਆਪਾਂ ਇਹਨਾਂ ਦਾ ਫਰਸ਼ ਜਿਹਾ ਕਰੀਏ ਸਾਫ਼, ਤੇ ਫਿਰ ਦਾਣਾ ਦੂਣਾ ਭਿਉਂ ਕੇ ਤੁਹਾਨੂੰ ਦਿਖਾਈਏ kabootar. ਲਓ ਜੀ, ਪਹਿਲਾਂ ਦਾਣਾ ਭਿਉਂ ਦਈਏ, ਫਿਰ ਫਰਸ਼ ਸਾਫ਼ ਕਰਦੇ ਹਾਂ। ਦਾਣਾ ਆਪਾਂ ਇੱਕ ਮੈਂਸ ਦੀ ਭਿਉਂਦੇ ਹਾਂ ਜੀ। ਇੱਕ ਮੈਂਸ ਆਪਣੀ ਗਿੱਲਾ ਦਾਣਾ ਖਾਂਦੀ ਆ ਤੇ ਇੱਕ ਮੈਂਸ ਖਾਂਦੀ ਆ ਸੁੱਕਾ ਦਾਣਾ। ਤੇ ਮੈਂ ਭਿਉਂਦਾ, ਫਿਰ ਮਿਲਦਾ ਤੁਹਾਨੂੰ। ਲਓ ਜੀ, ਦਾਣਾ ਦਿੱਤਾ ਆਪਾਂ ਭਿਉਂ, ਜ਼ਿਆਦਾ ਪਾਣੀ ਆ ਨਹੀਂ ਪਾਉਂਦੇ ਫਿਰ, ਨਹੀਂ ਜ਼ਿਆਦਾ ਪਾਣੀ ਧਾਣੀ ਜਿਹਾ ਹੋ ਜਾਊਗਾ, ਸੁੱਕ ਕੇ ਲਾਈ ਰੱਖਾਂਗੇ। ਲਓ ਜੀ, ਫਰਸ਼ ਆਪਾਂ ਕਰਤਾ ਸਾਫ਼, ਧੋ ਧੂ ਦਿੱਤਾ ਦੇਖੋ। ਤੇ ਇੱਧਰੋਂ ਆਪਾਂ ਵਿਸਾਲ ਨੂੰ ਬੰਨ੍ਹ ਦਈਏ ਅੰਦਰ ਹੀ, ਸੰਨੀ ਸੁੰਨੀ ਇਹਨੇ ਆਪਦੀ ਖਾ ਲਈ। ਲਓ ਜੀ, ਵਿਸਾਲ ਆਪਾਂ ਨੇ ਬੰਨ੍ਹਤਾ ਅੰਦਰ ਤੇ ਮੱਝਾਂ ਦੇ ਪੱਖੇ ਲਾਤੇ ਤੇ ਧੁੱਪ ਲਿਕੜ ਆਈ ਦੇਖੋ। ਹੁਣ ਤਾਂ ਵੈਸੇ ਥੋੜ੍ਹੀ ਥੋੜ੍ਹੀ ਧੁੱਪ ਲੱਗਣੀ ਵੀ ਚਾਹੀਦੀ ਹੈ। ਤੇ ਗੱਦੇ ਆਪਾਂ ਰਾਤ ਇੱਧਰ ਇਹਨਾਂ ਥੱਲੇ ਤੀਗੇ, ਕੱਢਤੇ ਤੀਗੇ। ਹੁਣ ਦੇਖੋ ਥੱਲੇ ਫਰਸ਼ ਜਮੀ ਸੁੱਕਾ ਪਿਆ ਗਾ, ਨਹੀਂ ਤਾਂ ਗਾਹ ਪਾ ਦਿੰਦੇ ਨੇ ਗੱਦਿਆਂ ਗੁੱਦਿਆਂ ਦੇ। ਤੇ kabootar ਖੋਲੀਏ ਆਪਾਂ, ਤੁਹਾਨੂੰ kabootar ਦਿਖਾਈਏ ਹੁਣ ਆਪਣੇ ਕੀ ਅਪਡੇਟ ਆ। ਖੁੱਡੇ 'ਚ ਮਾਰੀਏ ਨਿਗਾਹ, ਖੋਲੀਏ ਪਹਿਲਾਂ ਆਪਾਂ ਇਹਨੂੰ। ਲਓ ਜੀ, ਕਰੋ ਚੈੱਕ। ਆਹ kabootar ਦਾ ਹੁਣ ਉਹ ਲਾਲ ਸਿਰੀ ਕਬੂਤਰੀ ਨਾਲ ਲਵਾਵਾਂਗੇ ਜੋੜਾ, ਜਿਹੜੀ ਆ ਮੋਜੇ ਨਾਲ ਲੱਗੀ ਹੋਈ ਹੈ। ਇਹਦਾ ਆਪਾਂ ਤੁਹਾਨੂੰ ਫੜ ਕੇ ਕਰਾਈਏ ਸ਼ੌਂਕ। ਲਾਲ ਲਾਲ ਸਿੰਬ ਜਿਹੇ ਨੇ ਇਹਦੇ ਬੱਚੇ, ਕਰੋ ਜੀ ਚੈੱਕ। ਹਾਂ, ਕਈਆਂ ਜੇ ਕੱਢੇ ਨੇ ਕਾਲੀਆਂ ਪੂੰਛਾਂ।
ਆਹਾ ਹਾ, ਸਵਾਦ ਆਊਗਾ ਗਾਹਾਂ ਨੂੰ ਬੱਚੇ ਉਡਾਉਣ ਦਾ। ਬਾਕੀ ਪੂਰੇ ਸਿਰਾ ਬੱਚੇ ਕੱਢੇ ਨੇ ਇਹਨਾਂ ਨੇ ਜੋੜੇ ਦੇ। ਹਜੇ ਆਪਾਂ ਉਡਾ ਕੇ ਤਾਂ ਦੇਖੇ ਨਹੀਂਗੇ, ਵੈਸੇ ਦੇਖਾਂਗੇ ਕੀ ਰਿਜ਼ਲਟ ਆ ਇਹਨਾਂ ਦਾ। ਇਹ ਕਬੂਤਰੀ ਨੂੰ ਨਹੀਂ, ਉੱਪਰਲੇ ਕਬੂਤਰ ਨਾਲ ਲਵਾ ਦਾਂਗੇ। ਤੇ ਆਹ ਕਰੋ ਚੈੱਕ, ਗਾਹਾਂ ਨੂੰ ਆਹ ਕਬੂਤਰੀ ਨਾਲ ਲਵਾਉਣੇ ਨੇ। ਤੇ ਮੈਂ ਫੜ ਕੇ ਹੁਣ ਦੇਖ ਲਾਂ, ਪਹਿਲਾਂ ਤੁਹਾਨੂੰ ਕਬੂਤਰ ਦਿਖਾਵਾਂ ਫੜ ਕੇ। ਲਓ ਜੀ ਬਈ, ਕਰੋ ਚੈੱਕ ਕਬੂਤਰ, ਅੱਖ ਉੱਖ ਕਰੋ ਚੈੱਕ ਕਬੂਤਰ ਦੀ। ਤੇ ਆਹ ਥੋੜੇ ਥੋੜੇ ਲਾਲ ਲਾਲ ਸਿੰਬ ਜਿਹੇ ਨੇ ਇਹਦੇ। ਬਾਕੀ ਪੂਰਾ ਚੰਗਾ ਕਬੂਤਰ ਆ ਪੂਰਾ। ਕਰੋ ਚੈੱਕ ਕਬੂਤਰ। ਤੇ ਉਹ ਕਬੂਤਰੀ ਨਾਲ ਲੱਗਿਆ ਹੋਇਆ, ਆਪਾਂ ਤੁਹਾਨੂੰ ਕਬੂਤਰੀ ਵੀ ਦਿਖਾ ਦਿੰਦੇ ਆ। ਤੇ ਪਹਿਲਾਂ ਇਹਨਾਂ ਨੇ ਕੱਢਿਆ ਇੱਕ ਬੱਚਾ ਚਿੱਟਾ ਤੇ ਇੱਕ ਰੱਤਾ, ਤੇ ਐਤਕੀ ਇਹਦੇ ਨੇ ਕੱਢ ਰਹੇ ਨੇ ਕਾਲੀਆਂ ਜਿਹੀਆਂ ਪੂੰਛਾਂ ਦੇ। ਦੇਖੋ, ਆਹ ਇੱਕ ਬੱਚੇ ਦਾ ਕਾਲੀ ਜਿਹੀ ਪੂੰਛ ਕੱਢੂਗਾ। ਬਾਕੀ ਬੱਚੇ ਦਾ ਸਿਰਾ ਕੱਢ ਰਹੇ ਨੇ। ਬਾਕੀ ਉਡਣ ਬਾਰੇ ਅੱਗੇ ਦੇਖਾਂਗੇ ਆਪਾਂ। ਤੇ ਤੁਹਾਨੂੰ ਕਬੂਤਰੀ ਦਿਖਾ ਦਈਏ ਆਪਾਂ। ਲਓ ਜੀ ਬਾਈ, ਕਬੂਤਰੀ ਵੀ ਕਰੋ ਚੈੱਕ। ਤੇ ਖੱਟੀਆਂ ਅੱਖਾਂ ਦੀ ਆ ਕਬੂਤਰੀ, ਤੇ ਕਬੂਤਰ ਆਪਣਾ ਹੈਗਾ ਚਿੱਟੀਆਂ ਅੱਖਾਂ ਦਾ। ਬਾਕੀ ਲਾਲ ਚੀਨੀ ਜੀ ਆ, ਦੇਖੋ ਥੋੜੇ ਥੋੜੇ ਡੱਬ ਜੇ ਢੂਹੀ ਤੇ ਨੇ। ਤੇ ਇਹਨਾਂ ਨੇ ਕੱਢਿਆ ਇੱਕ ਰੱਤਾ ਬੱਚਾ ਤੇ ਇੱਕ ਚਿੱਟਾ ਸਫੈਦ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਉੱਤੇ ਜਾ ਕੇ, ਪੂਰੀ ਚੰਗੀ ਤਰ੍ਹਾਂ ਸ਼ੌਂਕ ਕਰਾਵਾਂਗੇ। ਨਾਲ ਤਾਂ ਅੱਜ ਉਹਨਾਂ ਨੂੰ ਬਿਠਾਉਣੇ ਆ ਛੱਤਰੀ ਤੇ। ਬਾਕੀ ਜੋੜਾ ਦੱਸਿਓ ਕਮੈਂਟ ਕਰਕੇ ਕਿਵੇਂ ਦਾ ਲੱਗਿਆ ਦੋ ਠੱਲਾਂ ਦਾ ਦੇਖੋ। ਤੇ ਐਤਕੀ ਆਪਾਂ ਬੱਚੇ ਵੀ ਨਹੀਂ ਉਡਾ ਕੇ ਦੇਖੇ, ਦੇਖਣ ਨੂੰ ਭੈੜੇ ਲੱਗਦੇ ਨੇ, ਬਾਕੀ ਕੀ ਰਿਸਪੌਂਸ ਮਿਲੂਗਾ ਆਪਾਂ ਉਹ ਤੁਹਾਨੂੰ ਦੱਸਾਂਗੇ। ਤੇ ਆਹ ਦੂਜੇ ਬੱਚੇ ਬੈਠੇ ਨੇ ਆਪਣੇ, ਇਹ ਵੀ ਝਾੜ ਪਏ ਹੋਏ ਨੇ, ਝਾੜੀ ਜਾਂਦੇ ਨੇ ਖੰਭ ਜੇ। ਬਾਕੀ ਉਧਰ ਮੋਜਾ ਬੈਠਾ ਆਪਣਾ ਤੇ ਉਹ ਕਬੂਤਰੀ ਜੀ ਬਈ ਛੱਡਤੀ ਇਹ। ਤੇ ਇਹਨਾਂ ਦਾ ਖੁੱਡਾ ਕਰੀਏ ਬੰਦ, ਐਨ ਪੂਰੇ ਓਕੇ ਰਿਪੋਰਟਾਂ ਨੇ। ਤੇ ਹੁਣ ਆਪਾਂ ਉੱਪਰ ਚੱਲੀਏ, ਉੱਪਰ ਦਿਖਾਈਏ ਤੁਹਾਨੂੰ। ਇੱਧਰ ਮੱਝਾਂ ਖੜੀਆਂ ਨੇ ਆਪਣੀਆਂ, ਮੱਝਾਂ ਕਰ ਲਓ ਚੈੱਕ। ਲਓ ਜੀ ਬਈ, ਕਬੂਤਰਾਂ ਲਈ ਆਪਾਂ ਟਰੇ ਜੀ ਚੱਕ ਲਏ। ਕਬੂਤਰ ਪਹਿਲਾਂ ਆਪਾਂ ਬੰਦ ਕਰਤੇ ਤੀਗੇ ਤੇ ਫਿਰ ਦੇਖਿਆ ਵੀ ਖਾਲੀ ਤੀਗੇ, ਬੱਚਿਆਂ ਨੂੰ ਵਿਚਾਰੇ ਦਾਣੇ ਦੂਣੇ ਦੇਣਗੇ, ਥੋੜੇ ਜਿਹੇ ਦਾਣੇ ਪਾ ਕੇ ਰੱਖ ਦਿੰਨੇ ਆਪਾਂ। ਦਾਣੇ ਪਾ ਦਿੰਨੇ ਆ ਇਹਨਾਂ ਨੂੰ ਥੋੜੇ। ਲਓ ਜੀ।
ਕਿਉਂਕਿ ਬਈ ਉਹ ਇੱਕੇ ਜੋੜਾ ਖਾਊਗਾ ਦਾਣੇ, ਬੱਚਿਆਂ ਨੂੰ ਦਿੰਦੇ ਨੇ, ਤਾਂ ਕਰਕੇ ਰੱਖੇ ਦਿੰਦੇ ਆਪਾਂ। ਗਾਂਹ ਨੂੰ ਬਈ ਉੱਤੇ ਵੀ ਡੰਡੇ ਪਾ ਦਾਂਗੇ, ਉੱਡਣ ਵਾਲੇ ਸਾਰੇ ਉਰੇ ਲਿਆਵਾਂਗੇ, ਉੱਡਣ ਵਾਲੇ ਬੱਚੇ ਯਾਨੀ ਦੀ, ਤੇ ਕਬੂਤਰੀਆਂ ਕਬੂਤਰ ਸਾਰੇ ਉੱਪਰ ਛੱਡਾਂਗੇ। ਬਾਕੀ ਕਬੂਤਰ ਦੇਖ ਲਓ, ਦਾਣੇ ਖਾਣ ਨੂੰ ਆਊਗਾ, ਬੱਚਿਆਂ ਨੂੰ ਦਿੰਦਾ ਉਹ। ਤੇ ਉਹ ਵੀ ਕੱਢ ਲੈਣ ਗਦਾ ਗਦ ਬੱਚੇ। ਦੇਖੀਏ ਬਈ ਬੱਚਾ ਕੱਢ ਤਾਂ ਨਹੀਂ ਲਿਆ ਕਿਤੇ ਉਹਨਾਂ ਨੇ। ਲਓ ਜੀ ਬਾਈ, ਕੋਠੇ ਤੇ ਆ ਗਏ ਤੀ ਆਪਾਂ, ਚਾਬੀਆਂ ਚੱਕੀਏ ਖੁੱਡਿਆਂ ਦੀਆਂ ਤੇ ਖੁੱਡਾ ਖੋਲੀਏ, ਕਬੂਤਰ ਦਿਖਾਈਏ ਉਧਰੋਂ। ਦੇਖਦੇ ਹਾਂ ਜੇ ਸਲਾਹ ਬਣੀ ਤਾਂ ਇੱਕ ਬਿਠਾਵਾਂਗੇ ਜ਼ਰੂਰ ਛਤਰੀ ਤੇ। ਦੋ ਬੱਚੇ ਹੂੰ ਵੈਸੇ ਤਾਂ ਆਪਣੇ ਲਵੇ ਇੱਕ ਹੀ ਆ ਉੱਡਣ ਵਾਲਾ ਤਾਂ, ਇੱਕ ਦੀਆਂ ਤਾਂ ਯਾਰ ਕੰਨੀਆਂ ਹੀ ਆ ਕੱਢਤੀਆਂ ਤੀਆਂ ਇੱਥੇ ਮੁੰਡੇ ਨੇ, ਉਹ ਜਾ ਕੇ ਉਹਨਾਂ ਦੇ ਚੁਬਾਰੇ ਤੇ ਬਹਿ ਗਿਆ, ਉਹ ਕਹਿੰਦਾ ਮੈਂ ਫੜ ਕੇ ਦਿੰਨਾ, ਤੇ ਪੱਲਾ ਆ ਗਿਆ ਇਹਦਾ ਹੱਥ 'ਚ ਤੇ ਕੰਨੀਆਂ ਜਿਹੀਆਂ ਕੱਢਤੀਆਂ ਤੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾਉਣਾ। ਬਾਕੀ ਰੱਤਾ ਬੱਚਾ ਆਪਣਾ ਤੇ ਇੱਧਰ ਕਰੋ ਚੈੱਕ। ਆਹ ਨਹੀਂ ਬਈ ਕੋਈ ਖੁੱਡੀ ਲੈ ਰਹੇ ਯਾਰ। ਇੱਕ ਮਿੰਟ ਬਈ, ਮੈਂ ਕਰ ਲਾਂ ਮਾੜੇ ਚੈੱਕ। ਆਹ ਨਹੀਂ ਯਾਰ ਕੋਈ ਖੁੱਡੀ ਲੈ ਰਹੇ ਹੈਗੇ, ਆਹ ਤਾਂ ਦੋਵੇਂ ਖੁੱਡੀਆਂ ਤੇ ਹੀ ਜਾਂਦਾ, ਕੁੜਕਦਾ ਹੈਗਾ। ਲੋ ਜੀ ਮਿੱਤਰੋ, ਬਾਈ ਇੱਕ ਬੱਚਾ ਆਪਣੇ ਲਵੇ ਹੈਗਾ ਆਹ, ਇਹਦੀਆਂ ਨਾ ਮੁੰਡੇ ਨੇ ਯਾਰ ਕੰਨੀਆਂ ਕੱਢਤੀਆਂ ਪੱਲਾ ਖੋਲ ਕੇ, ਇੱਕ ਦਾ ਪੱਲਾ ਜਾਣਾ ਨਾ ਬਈ ਇੱਧਰਲੇ ਪੱਲੇ ਚੋਂ ਨੇ, ਤੇ ਬਾਕੀ ਐਤਕੀ ਨਹੀਂ ਤਾਂ ਇਹ ਉਡਾ ਲੈਂਦੇ, ਖੰਭ ਨਹੀਂ ਹੁੰਦੇ। ਲੋ ਜੀ, ਦੋ ਆਪਾਂ ਬਿਠਾ ਤੇ ਆਪਣੀ ਛਤਰੀ ਤੇ, ਛਤਰੀ ਖੜੀ ਕਰਤੀ, ਇੱਧਰ ਲਾਤੀ ਦੇਖੋ। ਬਾਕੀ ਦੋ ਜੋੜੇ ਬੰਦ ਨੇ, ਬੱਚੇ ਬੈਠੇ ਨੇ ਦੋਵੇਂ, ਇੱਕ ਚਿੱਟਾ ਸਫੈਦ, ਇੱਕ ਤੇ ਰੱਤਾ। ਦੇਖਦੇ ਹਾਂ ਇਹਨਾਂ ਨੂੰ ਇੱਕ ਅੱਧੇ ਦਿਨ ਚ ਛੇੜਦੇ ਆ। ਬਾਕੀ ਕੀ ਮਾਹੌਲ ਆਪਾਂ ਤੁਹਾਨੂੰ ਸਾਰਾ ਵੀਡੀਓ ਦੇ ਅੰਦਰ ਦੱਸਾਂਗੇ। ਲੋ ਜੀ, ਕੋਠੇ ਤੇ ਆ ਗਏ ਸੀਗੇ ਤੇ ਬੱਚੇ ਕਰਤੀ ਆਪਾਂ ਬੰਦ। 1 ਵੱਜ ਕੇ 11 ਮਿੰਟ ਹੋ ਗਏ, ਬੱਚੇ ਬੈਠੇ ਨੇ, ਬੱਚੇ ਬੰਦ ਕਰ ਦਈਏ। ਤੇ ਬਾਕੀ ਊਂ ਤਾਂ ਹਵਾ ਵੀ ਚੱਲਦੀ ਤੀ, ਤੇ ਪਾਣੀ ਪੂਣੀ ਪੀ ਲੈਣਗੇ, ਤਾਰ ਕੇ ਬੰਦ ਕਰੀਏ, ਫਿਰ ਦਿਖਾਉਂਦੇ ਆ। ਜੀ ਕਰਤੇ ਆਪਾਂ ਬੱਚੇ ਬੰਦ, ਹੁਣ ਨਾਲ ਤਾਂ ਪਾਣੀ ਪੂਣੀ ਪੀ ਲੈਣਗੇ, ਇਹ ਪਾਣੀ ਪਿਆ। ਤੇ ਇੱਧਰ ਆਪਾਂ ਮਿੱਟੀ ਰੱਖ ਦਿੱਤੀ ਤੀ, ਮਿੱਟੀ ਤੇ ਮਾਰ ਕੇ ਗਏ ਨੇ ਚੁੰਝਾਂ, ਦੇਖੋ ਕਬੂਤਰ। ਤੇ ਬਾਕੀ ਹੁਣ ਆਪਾਂ ਇਹਨਾਂ ਨੂੰ ਦਾਣੇ ਵੀ ਰੱਖੇ ਜਾਂਦੇ ਆ। ਤੇ ਉਹ ਜੋੜਾ ਉੱਤੇ ਹੀ ਬੈਠਾ ਰਹਿੰਦਾ, ਨਾ ਤਾਂ ਉਹ ਟੋਕਰੀ ਲੈ ਰਿਹਾ ਇੱਧਰ। ਬਾਕੀ ਹੁਣ ਆਪਾਂ ਇਹਨਾਂ ਨੂੰ ਦਾਣੇ ਰੱਖ ਜੀਏ, ਧੁੱਪ ਬਹੁਤ ਹੋ ਰਹੀ ਆ, ਖਾਈ ਜਾਣਗੇ, ਆਪਾਂ ਨੇ ਹੁਣ ਕਿਹੜਾ ਡਾਉਣੇ ਨੇ ਇਹ। ਤੇ ਇੱਧਰ ਪਾਣੀ ਪਿਆ ਇਹਨਾਂ ਲਵੇ। ਹਾਂ, ਪਾਣੀ ਥੋੜ੍ਹਾ ਜਿਹਾ ਹੋਰ ਪਾ ਜਾਂਗੇ। ਬਾਕੀ ਬੈਠੇ ਨੇ ਸਾਰੇ, ਓਕੇ ਦੀ ਰਿਪੋਰਟਾਂ ਨੇ। ਤੇ ਆਹ ਬੱਚਾ ਤੁਸੀਂ ਕਰੋ ਚੈੱਕ, ਇਹਨੂੰ ਡਾਉਂਦੇ, ਪੈਰ ਵੀ ਇਹਦੇ ਜਾਮਣੀ ਆ ਤੇ ਕਾਲੀਆਂ ਨੌਂਦਰਾਂ, ਨਹੁੰ ਵੀ ਕਾਲੇ ਆ। ਬਾਕੀ ਇਹ ਚਿੱਟਾ, ਇਹ ਬੈਠਾ ਟੋਕਰੀ 'ਚ ਵੜ ਕੇ, ਇਹ ਬਹਿ ਜਾਂਦਾ। ਤੇ ਦਾਣਾ ਪਾ ਜੀਏ ਹੁਣ ਆਪਾਂ ਇਹਨਾਂ ਨੂੰ। ਲਓ ਜੀ ਬਈ, ਦਾਣਾ ਪਾ ਲਿਆ ਤੇ ਖੁੱਡੇ 'ਚ ਰੱਖ ਦਈਏ, ਖਾ ਲੈਣਗੇ ਆਪੇ। ਪਾਣੀ ਪੀਣਾ ਹੋਣਾ ਬੱਚਿਆਂ ਨੇ। ਦਾਣੇ ਰੱਖ ਤੇ ਇੱਧਰ, ਪਾਣੀ ਵੀ ਪਾ ਜਾਈਏ, ਥੋੜ੍ਹਾ ਜਿਹਾ ਪਾਣੀ ਘੱਟ ਆ, ਪਾਣੀ ਵੀ ਪੀ ਲੈਣਗੇ ਜੀ। ਇਹਨਾਂ ਦਾ ਕੰਮ ਕਰਤਾ ਬਈ ਆਪਾਂ ਓਕੇ ਤੇ ਖੁੱਡਾ ਲਾਤਾ। ਤੇ ਬਾਕੀ ਹੁਣ ਆਪਾਂ ਤੁਹਾਨੂੰ ਥੱਲੇ ਬਾਅਦ ਚੋਂ ਦਿਖਾਵਾਂਗੇ, ਹਜੇ ਤਾਂ ਮੱਝਾਂ ਬੈਠੀਆਂ ਨੇ। ਲੋ ਜੀ ਬਈ, ਆ ਗਏ ਤੀ ਥੱਲੇ ਤੇ ਕਬੂਤਰ ਵੀ ਖੋਲਤੇ। ਇੱਧਰ ਆਪਣੀਆਂ ਮੈਸਾਂ ਵੀ ਉੱਠ ਖੜੀਆਂ, ਕਰੋ ਚੈੱਕ। ਤੇ ਦਾਣੇ ਪਾ ਦਈਏ ਇਹਨਾਂ ਨੂੰ। ਦਾਣੇ ਪਾ ਦਈਏ। ਟਰੇ 'ਚ ਬੈਠਾ। ਬਸ ਬਈ, ਬਾਕੀ ਬਾਅਦ ਚੋਂ ਪਾ ਦਾਂਗੇ ਜੇ ਹੋਰ ਖਾਣੇ। ਪਾ ਦਈਏ, ਟਾਈਮ ਤਾਂ ਹਜੇ 2 ਵੱਜ ਗਏ ਤੇ ਖਾ ਲੈਣਗੇ ਬਾਹਰੇ ਆ ਕੇ। ਉਹ ਗੋਹਾ ਖਿੱਚਦੀ ਆਪਾਂ ਕੱਟਿਆ ਨੇ ਕੱਲ੍ਹ। ਬੱਲ ਓਏ ਓਏ, ਬੱਲ ਓਏ, ਬੱਲ ਓਏ, ਬੱਲ ਲੈ, ਉਹ ਵੱਢ ਏ ਦਿੱਤਾ। ਲਓ ਜੀ। ਤੇ ਪੀਪੀ ਕੱਢ ਲਈ ਆਪਾਂ ਪਾਣੀ ਵਾਲੀ ਬਾਹਰੇ।
ਤੇ ਪਾਣੀ ਪੂਣੀ ਪਾ ਦਈਏ ਬਾਈ, ਇੰਨੇ ਦਾਣੇ ਖਾ ਲੈਣਗੇ, ਰੱਖੀਏ ਪੀਪੀ। ਲੋ ਜੀ ਬਾਈ, ਇੱਕ ਨਾ ਆਪਣੇ ਇਹ ਕਬੂਤਰ ਯਾਰ ਸਾਰੇ ਬੈਠੇ ਨੇ, ਇਹਨਾਂ ਦੇ ਖੰਭ ਜੇ ਕੱਟ ਦਈਏ ਆਪਾਂ। ਕਬੂਤਰ ਨੇ ਯਾਰ, ਐਵੇਂ ਗਵਾ ਬੈਠਾਂਗੇ, ਬਣਦੇ ਵੀ ਨਹੀਂ ਹੈਗੇ। ਤੇ ਕੈਂਚੀ ਚੱਕ ਲਏ ਆਪਾਂ, ਖੰਭ ਜੇ ਕੱਟ ਦਈਏ ਇਹਨਾਂ ਦੇ। ਜਾਂ ਤਾਂ ਕਲੀਅਰਟੀ ਕੈਂਚੀ ਦੀ ਆਊਗੀ ਜਾਂ ਕਬੂਤਰਾਂ ਦੀ। ਫੜ ਲਈਏ ਬਈ, ਫਿਰ ਕੱਲਾ ਕੱਲਾ ਕੱਟੀਏ ਯਾਰ।